ਨਹੀਂ ਲੈ ਚੱਲ ਵੀ ਚੱਲੇ ਮੁੰਡੇ ਬਠਿੰਡੇ ਕਰੀ ਕਹਿ ਬਾਬਾ।
ਓ ਮੈਨੂੰ ਲੱਗਦਾ ਜਾਨ ਤੋਂ ਪਿਆਰਾ, ਨਾ ਮੈਂ ਤੇਰੀ ਪੱਗ ਰੰਗਣਾ।
ਲੱਗਦਾ ਜਾਨ ਤੋਂ ਪਿਆਰਾ, ਮੈਂ ਲਿਆ ਮੈਂ ਤੇਰੀ ਪੱਗ ਰੰਗਣਾ।
ਮੈਨੂੰ ਲੱਗਦਾ ਜਾਨ ਤੋਂ ਪਿਆਰਾ, ਨਾ ਮੈਂ ਤੇਰੀ ਪੱਗ ਰੰਗਣਾ।
ਰੰਗਣਾ।
ਓ ਜਦੋਂ ਬਾਬਾ ਆਉਂਦੇ ਰਾਣੀ ਆਉਣਗੇ, ਖਾਲੀ ਬੈਠੇ ਗੁਣ ਤੇਰੇ ਮੋਢਿਆਂ ਤੇ ਪਾਉਣਗੇ।
ਖਾਲੀ ਬੈਠੇ ਮੁੰਡੇ ਤੇਰੇ ਗੱਦੀਆਂ ਤੇ ਗਾਉਣਗੇ, ਖਾਲੀ ਬੈਠੇ ਮੁੰਡੇ ਤੇਰੇ ਗੱਦੀਆਂ ਤੇ ਗਾਉਣਗੇ।
ਮੈਨੂੰ ਲੱਗਦਾ, ਸੱਚੀ ਲੱਗਦਾ, ਸੱਚੀ ਲੱਗਦਾ ਜਾਨ ਤੋਂ ਪਿਆਰਾ, ਨਾ ਮੈਂ ਤੇਰੀ ਪੱਗ ਰੰਗਣਾ। ਮੈਨੂੰ ਲੱਗਦਾ ਜਾਨ ਤੋਂ ਪਿਆਰਾ,
ਲਿਆ ਮੈਂ ਤੇਰੀ ਪੱਗ ਰੰਗਣਾ।
ਮੈਨੂੰ ਲੱਗਦਾ ਜਾਨ ਤੋਂ ਪਿਆਰਾ।
ਲਿਆ ਮੈਂ ਤੇਰੀ ਪੱਗ ਰੰਗਣਾ।
ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ। ਆਵੇਂ ਮਿੱਤਰਾ, ਸਾਰੇ ਘਰ ਦੀ ਬਾਤ ਪੁੱਛਦਾਗਾ।
ਹਾਂਜੀ।
ਪਹਿਲਾਂ ਤਾਂ ਐਂ ਦੱਸ ਮਿੱਤਰਾ, ਤੁਹਾਡੇ ਕ੍ਰੋਧ ਕਿਹਨੂੰ ਚੜਦਾ ਏ?
ਮੇਰੇ ਮੁੰਡੇ ਨੂੰ ਛੱਡਦੇ।
ਤੁਹਾਡੇ ਮੁੰਡੇ ਨੂੰ ਚੜਦਾ ਹੈਗਾ।
ਲਾਭ ਵਾਂਗੂ ਕਰਦਾ ਇਹ, ਲਾਭ ਵਾਂਗੂ ਕਰਦਾ ਇਹ ਕੰਮ।
ਹਾਂਜੀ। ਤੁਹਾਡੇ ਹਵਾ ਕਿਹਦੇ ਸਿਰ ਪੈਂਦੀ ਹੈ ਰੇ?
ਉਹ ਮੈਂ ਕਰਦਾ ਵੀ
ਉਹਦਾ ਨਹੀਂ ਪੈਂਦੀ ਕਿ
ਹਵਾ ਦਾ ਮਤਲਬ ਸਮਝ ਗਿਆ?
ਹਾਂ, ਖੇਡਦੇ ਵੀ ਖੇਡ ਨਾ ਪੁੰਦੀ।
ਹਾਂ, ਕਿਹਦੇ ਸਿਰ ਪੈਂਦੀ ਤੁਹਾਡੇ ਇਹ?
ਕਿਹਦੇ ਸਿਰ ਪੈਂਦੀ ਸੀ?
ਨਾਲ
ਮੇਰੀ ਭੈਣ ਦੇ ਪੈਂਦੀ ਜੀ।
ਨਾਲ
ਠੀਕ ਹੈ, ਕਿੱਥੋਂ ਪੁੱਤ ਹੈ?
ਉਹ ਗੁਜ਼ਰ ਗਈ ਉਹ ਤਾਂ। ਗੁਜ਼ਰ ਗਈ ਉਹ।
ਗੁਜ਼ਰ ਗਈ ਬਾਬਾ ਜੀ, ਇਹਨਾਂ ਦੀ ਗੁੜੀਆ ਦੇ ਆਉਂਦੀ ਸੀ। ਲੈ ਕਹਿ ਪੰਨੇ ਬਾਈ,
ਓ ਪੌਣ ਤੇਰੀ ਚੱਲੇ, ਪੌਣ ਤੇਰੀ ਚੱਲੇ, ਪੌਣ ਤੇਰੀ ਚੱਲੇ, ਗੁਰੂਆ ਚੱਲਣ ਹਨੇਰੀਆਂ, ਹੋਈ ਜਾਣੀ ਗੱਲਾਂ ਅੱਜ ਤੇਰੀਆਂ ਤੇ ਮੇਰੀਆਂ।
ਹੋਈ ਜਾਣ ਗੱਲਾਂ ਅੱਜ ਤੇਰੀਆਂ ਤੇ ਮੇਰੀਆਂ, ਹੋਈ ਜਾਣ ਗੱਲਾਂ ਅੱਜ ਤੇਰੀਆਂ ਤੇ ਮੇਰੀਆਂ।
ਸੱਚੀ ਲੱਗਦਾ, ਮੁੰਡਿਆ ਲੱਗਦਾ, ਓ ਲੱਗਦਾ ਜਾਨ ਤੋਂ ਪਿਆਰਾ, ਲੈ ਮੈਂ ਤੇਰੀ ਪੱਗ ਰੰਗਣਾ।
ਲੱਗਦਾ ਜਾਨ ਤੋਂ ਪਿਆਰਾ, ਲਿਆ ਮੈਂ ਤੇਰੀ ਪੱਗ ਰੰਗਣਾ।
ਮੇਰਾ ਲੱਗਦਾ ਜਾਨ ਤੋਂ ਪਿਆਰਾ।
ਪੱਗ ਰੰਗਣਾ।
ਤੁਹਾਡੇ ਸਰੀਰ ਨੂੰ ਪ੍ਰੋਬਲਮ ਕਿਹਦੇ ਜਾਂਦੀ ਹੈ ਇਹ?
ਮੇਰੇ ਘਰ ਵਾਲੀ ਤੇ ਮੇਰੇ ਮੁੰਡੇ ਦੀ ਜੀ, ਵੱਡੇ ਮੁੰਡੇ ਦੀ ਜੀ।
ਤੇਰੇ ਘਰ ਵਾਲੇ ਦੇ ਮੁੰਡੇ ਦੇ ਆ। ਠੀਕ ਹੈ, ਇੱਕ ਲੋਟ ਤੇ ਤੁਹਾਡੇ ਦੂਜਾ ਢਿੱਲਾ ਹੋ ਜਾਂਦਾ ਹੈਗਾ ਹੈ। ਹਾਂਜੀ ਬਾਬਾ ਜੀ, ਕਿਹੜਾ ਇੱਕ ਲਾਲ ਕੱਪੜਾ ਕਿੱਥੇ ਚੜ ਕੇ ਉਹਨਾਂ ਮਿੱਤਰੋ ਸੀ?
ਨਾਲ ਸਾਡੇ ਚੁੰਨੀ ਚੜ੍ਹਦੀ ਜੀ ਮਾਈ ਦੇ।
ਕਿੱਥੇ?
ਮੈਸਰ ਖਾਨੇ ਜੀ।
ਮੈਸਰਖਾਨੇ। ਲੈ ਵੀ ਮਿੱਤਰਾ, ਚੱਲੀਏ ਕਰਾ।
ਹੋ ਲੱਡੂਆਂ ਦਾ ਡੋਲਾ, ਉਹ ਲੱਡੂਆਂ ਦਾ ਜੋੜਾ ਤੇਰਾ ਪੀਲੇ ਪੀਲੇ ਰੰਗ ਦਾ, ਝੋਲਾ ਲੱਡੂਆਂ ਦਾ ਤੇਰਾ ਪੀਲੇ ਚਿੱਟੇ ਰੰਗ ਦਾ।
ਝੋਲਾ ਮਸਵਾਵਾ ਤੇਰਾ ਸੈਫ ਰੰਗ ਰੰਗ ਦਾ, ਝੋਲਾ ਮਸਵਾਵਾ ਤੇਰੇ ਲਾਲ ਜੇ ਰੰਗ ਦਾ।
ਮੈਨੂੰ ਲੱਗਦਾ ਕਾਲਾ ਲੱਗਦਾ, ਉਹ ਲੱਗਦਾ ਜਾਨ ਤੋਂ ਪਿਆਰਾ, ਲਿਆ ਮੈਂ ਤੇਰੀ ਪੱਗ ਰੰਗਣਾ, ਮੈਨੂੰ ਲੱਗਦਾ ਜਾਨ ਤੋਂ ਪਿਆਰਾ,
ਲਿਆ ਮੈਂ ਤੇਰੀ ਪੰਗ ਰੰਗਣਾ।
ਇਹ ਲੱਗਦਾ ਜਾਨ ਤੋਂ ਪਿਆਰਾ।
ਮਾਤਾ ਤੁਹਾਡੀ ਕੁਲ ਦੀ ਦੇਵੀ ਹੈ ਇਹ ਹੈ?
ਹਾਂਜੀ ਹਾਂਜੀ।
ਤੁਸੀਂ ਉੱਥੇ ਮਿੱਟੀ ਵੀ ਕੱਢਦੇ ਹੋਗੇ?
ਮਿੱਟੀ ਵੀ ਕੱਢਦੇ ਆ।
ਹਾਂਜੀ ਬਾਬਾ ਜੀ ਕੱਢਦੇ ਨੇ। ਇੱਕ ਤੁਸੀਂ ਬਾਬੇ ਖੇਤਪਾਲ ਨੂੰ ਵੀ ਮੰਨਦੇ ਆ?
ਨਾ ਹੀ, ਹੋਰ ਨਹੀਂ ਕਿਤੇ ਜਾਂਦੇ।
ਕਦੇ ਮੰਨਿਆ ਬਾਬਾ ਖੇਤਪਾਲ?
ਨਾ ਹੀ ਨਾ, ਨਾ ਹੀ ਨਾ।
ਨਹੀਂ ਬਾਬਾ। ਜਾਂ ਕੋਈ ਤੁਸੀਂ ਉੱਥੇ ਮੱਥਾ ਟੇਕਿਆ ਹੋ ਬਾਬੇ ਖੇਤਪਾਲ ਦੇ?
ਨਾ ਹੀ, ਅਸੀਂ ਦੇਵੀ ਮਾਂ ਤੋਂ ਬਿਨਾਂ ਕਿਤੇ ਨਹੀਂ ਗਏ, ਜਾਂ ਗੁਰੂ ਘਰ ਜਾਂਦੇ ਜੀ ਬਸ।
ਮੈਂ ਬਾਬੇ ਖੇਤਪਾਲ ਦੀ ਗੱਲ ਕਰੀਏ ਮਿੱਤਰਾ।
ਨਾ ਹੀ ਨਾ।
ਨਹੀਂ ਬਾਬਾ ਜੀ, ਉੱਥੇ ਜਗ੍ਹਾ ਬਣੀ ਹੋਈ ਹੈ? ਇੱਕ ਮਿੰਟ। ਉੱਥੇ ਜਗ੍ਹਾ ਬਣੀ ਹੋਈ ਹੈ ਮਿੱਤਰਾ ਜਿੱਥੇ ਤੁਸੀਂ ਮਾਤਾ ਮੈਸਰਖਾਨੇ ਜਾਂਦੇ ਹੋਗੇ ਬਾਬੇ ਖੇਤਪਾਲ ਦੀ?
ਕਿੱਥੇ ਜੀ? ਨਾ ਜੀ।
ਹੈ?
ਨਾ ਜੀ ਨਾ।
ਨਹੀਂ ਬਾਬਾ ਜੀ। ਤੁਸੀਂ ਕਿ ਜੰਡ ਤੇ ਮੱਥਾ ਟੇਕਿਆ?
ਹੈ?
ਜੰਡ ਤੇ?
ਨਾ ਜੀ।
ਫਿਰ ਤੁਹਾਡੇ ਕਿਵੇਂ ਆ ਕੇ ਖੜ ਗਿਆ? ਤੁਹਾਡੇ ਚੱਕਰ ਪਾ ਗਿਆ ਬਾਬੇ ਖੇਤਪਾਲ ਨੇ।
ਅਸੀਂ ਤਾਂ ਕਦੇ ਉਹ ਨਹੀਂ ਕਰੀ।
ਮੈਂ ਤੈਨੂੰ ਮੰਨਣ ਦੀ ਨਹੀਂ ਗੱਲ ਕਰ ਵੀ ਤੂੰ ਮੰਨਿਆ, ਤੈਨੂੰ ਮੰਨਣ ਦੀ ਗੱਲ ਨਹੀਂ ਕਰ ਰਿਹਾ ਵੀ ਤੂੰ ਮੰਨਿਆਗਾ।
ਜੱਗ ਭਰ ਲੈ।
ਤੁਹਾਡੇ ਮਗਰ ਇਹ ਤੁਰਿਆ ਆਉਂਦਾ ਬਾਬਾ ਖੇਤਪਾਲ, ਜਿਹਦੇ ਕਾਰਨ ਤੁਹਾਡੇ ਸਾਰੇ ਕੰਮ ਉਲਟ ਹੋ ਰਹੇ ਨੇ ਮਿੱਤਰਾ।
ਸਾਡਾ ਘਰੇ ਵੜਨ ਨੂੰ ਜੀ ਨਹੀਂ ਕਰਦਾ ਜੀ, ਘਰੇ ਆਇਆ ਹੁੰਦਾ ਜੀ ਕਾਹਤੋਂ ਆ ਗਏ ਘਰੇ। ਸਾਰੇ ਜਿੰਨੇ ਜੀ ਆ ਸਾਰਿਆਂ ਦੇ ਮੂੰਹ ਅੱਡੋ ਅੱਡ ਨੇ।
ਹਾਂ ਮਹਾਰਾਜ, ਤੁਹਾਡੇ ਪਿੱਛੇ ਮੰਨਦੇ ਹੋਣਾ,
ਨਹੀਂ ਪਤਾ ਹੀ ਨਹੀਂ।
ਗੌਰ ਕਰ, ਪਹਿਲਾਂ ਗੌਰ ਕਰਿਆ ਕਰ ਗੱਲ ਤੇ, ਫੇਰ ਤੂੰ ਜਵਾਬ ਦੇਈ ਸਾਨੂੰ।
ਤੁਹਾਡੇ ਚੱਕਰੀ ਬਾਬੇ ਖੇਤਪਾਲ ਨੇ ਪਾਇਆ ਹੋਇਆ, ਠੀਕ ਹੈ ਨਾ? ਚਾਹੇ ਤੂੰ ਉਰੇ ਆ ਕੇ ਮੰਨਿਆ ਚਾਹੇ ਨਾ ਮੰਨਿਆ, ਉਹ ਮੈਂ ਗੱਲ ਕਹਿ ਨਹੀਂ ਸਕਦਾ ਮਿੱਤਰਾ,
ਰੋਸਰ ਵਾਲੀ ਸਰਕਾਰ।
ਠੀਕ ਹੈ ਨਾ?
ਠੀਕ ਹੈ ਜੀ।
ਤੁਹਾਡੇ ਪਿੱਛੇ ਮਾਨਤਾ ਤੁਰੀ ਆਉਂਦੀ ਹੈ ਜੀ ਬਾਬੇ ਦੀ, ਜਿਹਦੇ ਕਾਰਨ ਤੁਹਾਡੇ ਘਰੇ ਭੁੰਡੀ ਪੈ ਰਹੀ ਹੈਗੀ। ਇਹ ਇੱਕ ਐ
ਵਾਹ ਵੇ ਵਾਹ।
ਜਿਹੜੇ ਸਾਡੇ ਮੰਨਣ ਦੀ ਗੱਲ ਆਈ, ਸਾਡੇ ਤੁਰ ਕੇ ਜਾਇਆ ਕਰਦੇ ਸੀ ਮਾਈ ਦੇ ਬਸ। ਮਤਲਬ ਮੇਰੇ ਤਾਏ ਤਾਈਆਂ ਜਿੰਨੇ ਵੀ ਸਾਡੇ ਪੁਰਾਣੇ ਉਹ ਸੀ, ਸਾਰੇ ਤੁਰ ਕੇ ਮੈਸਰਖਾਨੇ ਜਾਂਦੇ ਸੀ, ਹੋਰ ਨਹੀਂ ਕਿਤੇ।
ਉਹ ਤਾਂ ਤੂੰ ਸੁਣਾਤੀ ਮਹਾਰਾਜ ਮੈਸਰਖਾਨੇ ਦਾ, ਮੈਨੂੰ ਗੱਲ ਸੁਣਾਤੀ, ਉਹ ਤਾਂ ਮੈਂ ਸੁਣ ਲਈ।
ਹਾਂ, ਹੋਰ ਨਹੀਂ ਕਿਤੇ ਜੀ ਸਾਡੇ ਟਿਕਦਾ ਸੀ ਬਸ।
ਮੈਨੂੰ ਚੱਕਰ ਪਾਇਆ ਤੇਰੇ ਘਰੇ ਬਾਬੇ ਖੇਤਪਾਲ ਨੇ। ਮੈਂ ਤੁਹਾਡੇ
ਫਿਰ ਸਾਡੇ ਸਾਡੇ ਗਵਾਂਢੀ ਦਾ ਲਾਉਂਦੇ ਨੇ ਜੀ ਧੂਪ ਬੱਤੀ ਖੇਤਪਾਲ ਦੀ ਜੀ।
ਕਿਹਦੀ ਤੁਹਾਡੇ ਘਰੇ ਚੱਕਰ ਪਾਇਆ ਬਾਬੇ ਖੇਤਪਾਲ ਨੇ, ਮੈਨੂੰ ਨਹੀਂ ਪਤਾ ਵੀ ਧੂਪ ਬੱਤੀ ਲਾਉਂਦੇ ਨਾ ਲਾਉਂਦੇ। ਕਿਉਂ ਪੰਨੇ ਬਾਈ?
ਜੀ ਜੀ ਮਹਾਰਾਜ,
ਤੁਹਾਡੇ ਚੱਕਰ ਹੀ ਬਾਬੇ ਖੇਤਪਾਲ ਨੇ ਪਾਇਆ, ਇੱਥੇ ਹੀ ਤੁਹਾਡੀ ਭੁੰਡੀ ਅੜੀ ਹੋਈ ਆ, ਇੱਥੇ ਹੀ ਤੁਹਾਡਾ ਕੰਮ ਖਰਾਬ ਹੋਇਆ ਮਿੱਤਰਾ।
ਸਾਡਾ ਤਾਂ ਬਾਬਾ ਜੀ ਕੋਈ ਮੰਨਦੇ ਨਹੀਂ ਸੀ, ਸਾਡੇ ਤਾਂ ਕੋਈ ਮੰਨਦੇ ਨਹੀਂ ਸੀ ਜੀ।
ਇਹ ਤੇਰੇ ਮਗਰ ਲੱਗ ਕੇ ਨਹੀਂ ਕੁਛ ਵੀ ਕਹਿੰਦਾ ਹੈਗਾ,
ਮੈਂ ਕਹਿੰਦਾ ਕਿਹਾ ਵੀ ਤੁਹਾਨੂੰ ਮੰਨਦੇ ਹੋ ਤੁਸੀਂ, ਮੈਂ ਤੇ ਗੱਲ ਕਹਿ ਨਹੀਂ ਰਿਹਾ।
ਅੱਛਾ ਜੀ।
ਐ ਨਹੀਂ ਕਹਿ ਰਿਹਾ ਬਾਬਾ।
ਤੁਹਾਡੇ ਮਗਰ ਲੱਗਿਆ ਹੋਇਆ ਹੈ ਬਾਬਾ, ਇਹਨੇ ਚੱਕਰ ਪਾ ਰੱਖਿਆਗਾ।
ਠੀਕ ਹੈ ਜੀ।
ਤੁਸੀਂ ਕਿਹੜਾ ਉਹਦੀ ਸੁੱਖ ਲਾਉਣੀ ਆ? ਸਹੀ ਗੱਲ ਆ ਤੇ ਕੋਈ ਹਾਂ, ਤੁਸੀਂ ਕਿਹੜਾ ਉਹਦੀ ਸੁੱਖ ਲਾਉਣੀ ਆ ਵੀ ਇਹ ਬਾਬੇ ਨੇ ਤੁਹਾਡੀ ਗੇਮ ਉਲਝਾਈ ਹੋਈ ਹੈਗੀ।
ਅੱਛਾ ਜੀ।
ਇੱਕ ਸਹੀ ਹੁੰਦਾ ਤੇ ਦੂਜਾ ਤੁਹਾਡੇ ਬਿਮਾਰ ਹੋ ਜਾਂਦਾ ਹੈਗਾ। ਠੀਕ ਹੈ।
ਟੇਢੇ ਗਈ
ਹਾਂਜੀ ਬਾਬਾ ਜੀ, ਤੁਹਾਡੇ ਇਹ ਜੋਤ ਕਿੱਥੇ ਲੱਗ ਰਹੀ ਹੈ? ਇਹ ਜੋਤ, ਜੋਤ
ਜੀ। ਜੋਤ ਮੰਦਿਰ ਬਣਾਇਆ ਹੋਇਆ ਛੋਟਾ ਜਿਹਾ।
ਮੰਦਰ ਬਣਾਇਆ ਹੋਇਆ ਜੀ। ਇਹ ਮਾਤਾ ਮੈਸਰਖਾਨੇ ਦੀ ਵੀ ਲਾਉਣੇ ਤੁਸੀਂ ਹੈ?
ਹਾਂਜੀ ਹਾਂਜੀ।
ਹਾਂਜੀ, ਉਸ ਲਈ ਲਾਉਂਦੇ ਨੇ। ਠੀਕ ਆ। ਤੁਸੀਂ ਪੀਰ ਨੂੰ ਵੀ ਮੰਨਿਆ ਇਹ?
ਨਾ ਜੀ, ਪੀਰ ਦੀ ਨਹੀਂ ਆਪਣੇ ਜੋਤ ਲਾਈ।
ਨਹੀਂ ਮੰਨਿਆ, ਵੈਸੇ ਲਾਉਣ ਦੀ ਗੱਲ ਹੀ ਕਰਦਾ ਮੈਂ।
ਨਾ ਜੀ ਨਾ, ਮੁਝੇ ਮੈਂ ਯਾਰ ਦੋਸਤ ਕਿਤੇ ਬਾਗੇ ਹੀ ਕਿਤੇ ਮਿਲੇ ਉਹਦੇ।
ਹਾਂ, ਉਹੀ ਪੁੱਛਿਆ ਜੀ, ਮੇਲੇ 'ਚ ਜਾਣਾ।
ਹਾਂ ਜੀ ਹਾਂ।
ਕਿੱਥੇ ਜਾਂਦੇ ਸੀ?
ਆਪਣੇ ਥਾਣੇ ਲਵੇ ਦਰਗਾਹ ਬਣੀ ਹੋਈ ਹੈ ਜੀ।
ਥਾਣੇ ਕੋਲੇ ਦਰਗਾਹ ਨੇ, ਉੱਥੇ ਜਾਂਦੇ ਸੀਗੇ।
ਹਾਂ ਜੀ।
ਤੇ ਤੁਹਾਡੇ ਕੌੜਾ ਪਾਣੀ ਕੌਣ ਪੀਂਦਾ ਸੀਗਾ?
ਕੌੜਾ ਮੈਂ ਹੀ ਪੀਂਦਾ ਜੀ।
ਫੁੱਲ ਪੀਣਾ ਤੇ ਥੋੜਾ ਘਣਾ ਪੀਣਾ?
ਹਾਂ ਜੀ। ਨਾ, ਦਿੱਲੀ ਪੀਂਦਾ ਜੀ ਮੈਂ।
ਡੇਲੀ ਪੀਣਾ? ਅੱਜ ਤਾਂ ਨਹੀਂ ਪੀਤੀ?
ਨਾ ਜੀ, ਅੱਜ ਨਹੀਂ ਪੀਤੀ ਜੀ ਮੈਂ।
ਅੱਜ ਨਹੀਂ ਬਾਬਾ ਜੀ ਪੀਤੀ, ਪਰ ਇਹ ਬੰਦਾ ਡੇਲੀ ਪੀਂਦਾ ਹੈਗਾ। ਠੀਕ ਹੈ। ਇੱਕ ਤੇਰੇ ਘਰੇ ਚੱਕਰ ਪਰਖਿਆ ਮਾਤਾ ਮਰਦਾਨਾ ਨੇ, ਇੱਕ ਪਰਖਿਆ ਬਾਬੇ ਖੇਤਰਪਾਲ ਨੇ। ਇਹਨਾਂ ਨੂੰ ਮਨਾ ਲੈ ਮਿੱਤਰਾ, ਤੇਰਾ ਕੰਮ ਸਹੀ ਹੋ ਜਾਊਗਾ। ਸਾਰੇ ਮੂੰਹ ਅੱਡੋ ਅੱਡ ਕਰਕੇ ਨੇ। ਮਾਤਾ ਮਰਦਾਨਾ ਨੂੰ ਕਿੱਥੇ ਮੰਨਣ ਜਾਣਾ? ਹੁਣ ਫੇਰ ਕਹਿ ਦੂਗਾ ਵੀ ਮੈਂ ਤਾਂ ਮੈਸਰਖਾਨੇ ਹੀ ਜਾਣਾ।
ਨਾ ਜੀ ਨਾ, ਮੈਂ ਆਪ ਪਾਣੀ ਪਾਉਂਦਾ ਰਿਹਾ ਆਪੋ ਦੇ ਵਿੱਚ, ਹੁਣ ਲਗਾਤਾਰ ਇਹ ਪਾਣੀ ਪਾਉਣਾ ਜੀ ਮੈਂ ਥਾਣ ਤੇ ਹੀ।
ਕਿੱਥੇ? ਸ਼ੁਕਰ ਹੁਣ ਆਏ ਨਹੀਂ ਕਿਹਾ ਵੀ ਮੈਸਰਖਾਨੇ ਸੁਨਾਮੀ ਪਾਉਣਾਗਾ।
ਹਾਂ ਜੀ, ਨਵੀਂ ਨਹੀਂ ਥਾਣ ਆਪਣੇ।
ਤੁਹਾਡੇ ਲਵੀ ਨੇ ਇਹ ਮਾਤਾ ਦੇ ਨਾਲ ਤੂੰ ਪਾਣੀ ਪਾਈ ਹੈ ਨਾ, ਫਿਰ ਵੀ ਤੇਰੇ ਨਾਲ ਵਿਚਰੀ ਬੈਠੀ ਹੈ ਇਹ।
ਹਾਂ ਜੀ ਹਾਂ। ਅੱਛਾ ਜੀ।
ਕੱਲਾ ਉਹਦੇ ਪਾਣੀ ਪਾਉਣ ਦੀ ਜੋਰ ਲਾ ਰੱਖਿਆ ਤੈਂ,
ਨਾ, ਕੜਾਈਆਂ ਹੀ ਪਾ ਦੇਣਾ ਜੀ ਠੰਡੀਆਂ।
ਕੜਾਈਆਂ ਵੀ ਪਾ ਦਿੰਦਾਗਾ।
ਹਾਂ ਜੀ।
ਹਾਂਜੀ ਬਾਬਾ ਜੀ, ਕੜਾਈਆਂ ਵੀ ਪਾ ਦਿੰਦਾ ਹੈਗਾ। ਫਿਰ ਤੁਹਾਡੇ ਨਾਲ ਆ ਕੇ ਖੜ ਗਈ ਕਾਲੀ। ਇਹਨੂੰ ਮੈਸਰਖਾਨੇ ਮੰਨਣ ਜਾਣਾ?
ਨਾ ਜੀ ਨਾ, ਪਟਿਆਲੇ।
ਹਾਂ, ਸ਼ੁਕਰ ਆ ਉਹ ਬੋਲ ਪਿਆ ਪਟਿਆਲੇ। ਹਾਂ ਹਾਂਜੀ, ਪਟਿਆਲੇ ਜਾਂਦਾ ਹੈਗਾ। ਸਾਲ ਦੀ ਸਾਲ ਜਾਂਦਾ ਪੁੱਤ ਹੈ?
ਹਾਂ ਜੀ।
ਠੀਕ ਹੈ। ਤੁਹਾਡੇ ਚਾਣ ਚੱਕ ਨੁਕਸਾਨ ਕਿਹਦਾ ਹੋ ਗਿਆ ਸੀ ਪੁੱਤ ਇਹ?
ਨੁਕਸਾਨ ਤਾਂ ਕਰੇ ਚੋਰੀ ਹੋ ਗਈ ਜੀ ਆਪਣੇ।
ਕਿੰਨਾ ਚਿਰ ਹੋ ਗਿਆ?
ਉਹਨੂੰ ਹੋ ਗਏ 23-24 ਸਾਲ ਹੋ ਗਏ।
23-24 ਸਾਲ। ਆ ਤਾਂ ਆ ਗਿਆ ਤੁਹਾਡਾ ਘਰ।
ਹਾਂ ਜੀ।
ਠੀਕ ਹੈ। ਹੁਣ ਧਿਆਨ ਰੱਖਿਆ ਡੱਬੇ ਕੰਨੀ ਦੇਖ ਇੱਧਰ। ਆ ਗਿਆ ਤੁਹਾਡਾ ਘਰ। ਤੁਹਾਡੇ ਘਰੋਂ ਜਾ ਕੇ ਆਏ, ਐ ਜਾ ਕੇ ਆਏ, ਜਾ ਕੇ ਆਏ, ਜਾ ਕੇ ਇੱਧਰਲੇ ਘਰੇ ਬਿਨਾਂ ਮਤਲਬ ਤੋਂ ਕੌਣ ਜਾਂਦਾ?
ਕਿੰਨਾ ਕੰਮ ਤਾਂ ਐ ਜੇ ਜਾ ਕੇ ਆਏ।
ਸਾਡੇ ਤਾਂ ਬੀਹੀ ਸਿੱਧੀ ਆਈ, ਮੁੜਦੀ ਨਹੀਂ ਕਿਧਰ ਨੂੰ।
ਮੈਂ ਕਿਹੜਾ ਕਿਹਾ ਵੀ ਬੀਹੀ ਮੁੜਦੀ ਐ। ਇਹ ਤੈਨੂੰ ਐਕਸ਼ਨ ਕਰਕੇ ਦਿਖਾਤਾ ਮੈਂ।
ਚਾਹੇ ਵਿਹੜੇ 'ਚ ਹੀ ਹੋਵੇ, ਅੰਦਰ ਅੰਦਰ ਹੀ ਕਮਰੇ ਹੋਣ,
ਬੋਲੋ ਮਹਾਰਾਜ।
ਐਂ ਜਾਂਦੇ ਹੋਣ, ਪਰਲੇ ਕਮਰੇ 'ਚ ਵੜ ਜਾਂਦੇ ਹੋਣ।
ਪਤਾ ਨਹੀਂ ਹੈ।
ਹਾਂ ਜੀ।
ਹੁਣ ਫੇਰ ਦੇਖ, ਇੱਕ ਵਾਰ ਹੋਰ ਤੈਨੂੰ ਸਮਝਾਉਂਗਾ, ਜੇ ਸਮਝ ਆ ਗਈ। ਨਹੀਂ ਫਿਰ ਸਿੱਧਾ ਦੱਸਣਾ ਹੀ ਪੈਣਾ ਮੈਨੂੰ ਉਹਨੇ। ਉਹ ਤਾਂ ਕੋਈ ਰੋਲ ਹੀ ਨਹੀਂ, ਫਿਰ ਤਾਂ ਕਹਿਣਾ ਹੀ ਪੈਂਦਾ ਹੁੰਦਾ ਕਿ ਜਦੋਂ ਬੰਦਾ ਸਮਝਣਾ। ਮੰਨ ਕੇ ਆਹ ਤੇਰਾ ਘਰ ਆ ਗਿਆ, ਠੀਕ ਹੈ। ਇਹ ਘਰ ਤੋਂ ਤੁਹਾਡੇ ਐ ਜਾਂਦਾ ਕੋਈ, ਐ ਜਾ ਕੇ ਫਿਰ ਐ ਜਾ ਕੇ ਫਿਰ ਆਹ ਘਰੇ ਆ ਜਾਂਦਾ ਹੈਗਾ। ਫਿਰ ਇਧਰੋਂ ਗਾਲਾਂ ਪੈਂਦੀਆਂ ਨੇ, ਫਿਰ ਐ ਵਗ ਜਾਂਦਾ ਹੈਗਾ, ਫਿਰ ਉਧਰਲੇ ਘਰੇ ਆਪਦੇ ਵਗ ਜਾਂਦਾ, ਫਿਰ ਖਾਸ ਘਰੇ ਵਗ ਜਾਂਦਾ।
ਪੀਚੋ ਖੇਡਦਾ ਫਿਰਦਾ ਪੀਚੋ।
ਪੀਚੋ ਤਾਂ ਪਤਾ ਕੀ ਹੈ ਜੀ, ਜਿਹੜੇ ਮੁੰਡੇ ਨੇ ਮੇਰੇ ਨਾਲ ਛੋਟੇ ਨਾਲ ਲਵ ਮੈਰਿਜ ਕਰਾਈ, ਉਹ ਮੇਰੇ ਨਾਲ ਬੋਲਦਾ ਚੱਲਦਾ ਨਹੀਂ, ਉਹ ਉਧਰ ਵਗ ਜਾਂਦਾ ਉਹ ਵੀ ਤਾਈ ਕਨੀ।
ਉਹੀ ਪੁੱਛਿਆ ਕਹਿ।
ਹੋ ਭੇਦ ਕਿਸੇ ਨਾ ਪਾਇਆ ਵੇ ਤੇਰੇ ਨੂਰੀ ਨੂਰੀ ਰੰਗਾਂ ਦਾ।
ਭੇਦ ਕਿਸੇ ਨਾ ਪਾਇਆ ਵੇ ਤੇਰੇ ਨੂਰੀ ਨੂਰੀ ਰੰਗਾਂ ਦਾ।
ਨਾਨਕ ਤੇਰੀ ਦੀ ਰਾਣੀ ਖੇਡੇ ਬਾਬਾ ਖੇਡੇ ਜੰਗਾਂ ਦਾ।
ਨਾਲ ਕਲਰ ਦੀ ਰਾਣੀ ਖੇਡੇ।
ਓ ਬਾਬਾ ਖੇਡੇ ਜੰਗਾਂ ਦਾ।
ਬਾਬਾ ਤੇਰੇ ਸੱਚੇ ਦਰਬਾਰ ਕੀ ਜੈ। ਹਾਂਜੀ ਬਾਬਾ ਜੀ, ਤੁਹਾਡੇ ਸਾਰੇ ਬੰਦੇ ਇੱਕ ਦੂਜੇ ਦਾ ਕਹਿਣਾ ਨਹੀਂ ਮੰਨਦੇ ਬਾਈ।
ਨਾ ਜੀ, ਮੰਨਦੇ ਨਹੀਂ।
ਤੁਹਾਡੇ ਸਾਰੇ ਬੰਦੇ ਇੱਕ ਦੂਜੇ ਦਾ ਕਹਿਣਾ ਨਹੀਂ ਮੰਨਦੇ, ਠੀਕ ਹੈ?
ਨਹੀਂ ਮੰਨਦੇ।
ਸਾਰੇ ਆਪੋ ਆਪਦੀ ਮਰਜ਼ੀ ਕਰਦੇ ਨੇ ਮਿੱਤਰਾ।
ਹਾਂ ਜੀ।
ਹਾਂਜੀ ਬਾਬਾ ਜੀ, ਕਹਿ ਦਿੰਦੇ ਹੈਗੇ, ਪੁੱਛ ਲੈ ਇਹ ਗੱਲ। ਦੇਖ, ਜੇ ਤੁਹਾਡੇ ਖੂਨ ਦੇ ਛਿੱਟੇ ਹੋਣ ਜਾਂ ਖੂਨ ਦੀ ਉਲਟੀਆਂ ਲੱਗੀਆਂ ਹੋਣ, ਬਸ ਦੋ ਗੱਲਾਂ।
ਛੱਟੇ ਆਏ ਜੀ।
ਕਿੰਨਾ ਚਿਰ ਹੋ ਗਿਆ?
ਛੱਟੇ ਦੋ ਵਾਰੀ ਆ ਗਏ ਜੀ।
ਦੋ ਵਾਰ ਆ ਗਏ। ਕਹਿ ਪੰਨੇ ਬਾਈ।
ਹਾਂ, ਮਾਰੇ ਨਾਕ ਦੇ ਹੁਕਮ ਮਧਾਨਣ ਚੌੜੀਆਂ ਡੰਡਾਂ ਦੇ ਰਾਜੇ ਦਾ।
ਹੋਵੇ ਨਾ ਪੈਂਦੇ ਆਨਣੀ ਚੋਲੇ ਲਟਾਰੇ ਰਾਜੇ ਦਾ।
ਆ ਵਿੱਚੋਂ ਕਰਕੇ ਭਰਦਾ ਵੇਲਾ, ਮੇਰੇ ਖੇਤ ਪਲਦਾ ਵੇਲਾ।
ਮਿੱਤਰੋ ਸਰ ਤੇ ਪਲਦਾ ਵੇਲਾ, ਮੇਰੇ ਖੇਤ ਪਲਦਾ ਵੇਲਾ।
ਆ ਵਿੱਚ ਮਸਤੀ ਦੇ ਮਸਤ ਹੋ ਜਾਂਦਾ ਛੋੜ ਕੇ ਜਿੰਦਰਾ ਸੰਗਾਂ ਦਾ। ਨਾਨਕ ਤੇਰੀ ਦੀ ਰਾਣੀ ਖੇਡੇ ਬਾਬਾ ਖੇਡੇ ਰੰਗਾਂ ਦਾ। ਬਾਬਾ ਖੇਡੇ ਰੰਗਾਂ ਦਾ।
ਜੈ ਹੋ। ਤੁਹਾਡਾ ਘਰ ਕਿਸੇ ਜਨਾਨੀ ਨੇ ਖਰਾਬ ਕੀਤਾ ਹੈ ਮਿੱਤਰਾ।
ਅੱਛਾ ਜੀ।
ਤੁਹਾਡਾ ਘਰ ਕਿਸੇ ਜਨਾਨੀ ਨੇ ਖਰਾਬ ਕੀਤਾ ਹੈ, ਜਿਹਦੇ ਕਾਰਨ ਤੁਹਾਡਾ ਸਾਰਾ ਘਰ ਖਿਲਰ ਖਿਲਰ ਹੋ ਗਿਆ ਮਿੱਤਰਾ। ਇੱਕ ਮਿੰਟ ਪੁੱਤ ਬਣ ਕੇ, ਠੀਕ ਹੈ ਨਾ?
ਠੀਕ ਹੈ ਜੀ।
ਜਿਹਦੇ ਕਾਰਨ ਤੁਹਾਡਾ ਘਰ ਸਾਰਾ ਖਿਲਰ ਖਿਲਰ ਹੋ ਗਿਆ ਮਿੱਤਰਾ, ਠੀਕ ਹੈ? ਉਹ ਗੱਲ ਸੱਚ ਹੋ ਗਈ, ਕਹਿੰਦਾ ਲੱਗੀਆਂ ਨਿਭਾਈਆਂ ਨਹੀਂ ਗਈਆਂ ਮਿੱਤਰਾ। ਗੱਲ ਮੁਕਾ ਬਸ, ਸਿੱਧੀ ਸਮਝਾ ਦਿੰਦਾ ਹੈਗਾ, ਠੀਕ ਹੈ?
ਠੀਕ ਹੈ ਜੀ।
ਉਹਦੇ ਕਾਰਨ ਤੁਹਾਡਾ ਸਾਰਾ ਗੇਮ ਉਲਝ ਗਈ। ਪਤਾ ਨਹੀਂ ਤੈਂ ਲਾਈਆਂ ਦੀ, ਪਤਾ ਨਹੀਂ ਤੇਰੇ ਮੁੰਡੇ ਨੇ ਲਾਈਆਂ ਦੀ, ਮੈਨੂੰ ਨਹੀਂ ਗੱਲ ਦਾ ਪਤਾ ਹੈਗਾ। ਮੈਨੂੰ ਤਾਂ ਜਿੰਨੀ ਗੱਲ ਬਾਬੇ ਦੱਸੀ ਉਹਨੂੰ ਮੈਂ ਤੈਨੂੰ ਦੱਸਦੀ, ਠੀਕ ਹੈ? ਜਿਹਦੇ ਕਾਰਨ ਤੁਹਾਡੇ ਘਰੇ ਸਾਰਾ ਇਹ ਭੁਚਾਲ ਪੈ ਗਿਆ। ਕਹਿੰਦਾ ਹੁਣ ਦੱਸ ਤਾਂ ਦੇ ਬਾਈ ਬਣ ਕੇ, ਤੂੰ ਲਾਈਆਂ ਦੀ ਕਿ ਤੇਰੇ ਮੁੰਡੇ ਨੇ ਲਾਈਆਂ ਦੀ?
ਠੀਕ ਹੈ ਜੀ। ਮੁੰਡੇ ਦਾ ਹੁਣ ਕੀ ਪਤਾ ਜੀ, ਮੁੰਡਾ ਬਾਹਰ ਰਹਿੰਦਾ ਸੀਗਾ ਜੀ।
ਤੈਨੂੰ ਤਾਂ ਤੇਰੇ ਬਾਰੇ ਪਤਾ ਹੋਊ, ਤੂੰ ਦੱਸ।
ਆਪਣੇ ਬਾਰੇ ਤਾਂ ਪਤਾ ਹੀ ਹੈ, ਆਪਣੇ ਬਾਰੇ ਤਾਂ ਆਪਣੇ ਇਹ ਰਾਹ ਪਈ ਜੀ ਕਦੇ ਜ਼ਿੰਦਗੀ 'ਚ।
ਦੱਸ ਦੇ ਫਿਰ।
ਹੈ?
ਮੈਂ ਨਹੀਂ ਕਦੇ ਰਾਹ ਪਈ ਇਹ ਜ਼ਿੰਦਗੀ 'ਚ।
ਬਸ ਠੀਕ ਹੈ। ਫਿਰ ਤੁਹਾਡੇ ਪਿਆ ਕੌਣ ਸੀ, ਉਹ ਦੱਸ ਦਿਓ ਨਾ।
ਪਿਆ ਤਾਂ ਹੁਣ ਭਾਈ ਦੀ ਜੀ ਮੇਰਾ, ਉਹ ਅੱਡ ਵੱਡ ਰਹਿੰਦਾ ਜੀ ਮੇਰੇ ਨਾਲ, ਮੇਰੇ ਨਾਲ ਤਾਂ ਹੈ ਨਹੀਂ ਗਈ ਉਹ ਰਹਿੰਦਾ।
ਤੁਹਾਡਾ ਸਗਾ ਕੌਣ ਹੈ?
ਸਗਾ ਜੀ।
ਬਸ ਠੀਕ ਹੈ ਜੀ, ਪੁੱਛਣਾ ਸੀਗਾ। ਹਾਂਜੀ, ਸਗਾ ਹੀ ਹੈ ਜੀ, ਹੋਰ ਨਾ ਬੋਲਦੇ ਮਹਾਰਾਜ ਕੁਛ।
ਆ ਨਾਲ ਹੀ ਰਹਿੰਦਾ ਜੀ ਆਪਣੇ।
ਕੋਈ ਗੱਲ ਨਹੀਂ ਜੀ।
ਉਹਦਾ ਪਹਿਲੇ ਦਿਨ ਤੋਂ ਹੀ ਲੱਗਾ ਜੀ।
ਕੋਈ ਗੱਲ ਨਹੀਂ ਭਰਾ, ਤੁਹਾਡੇ ਭਾਈ ਤੋਂ ਹੋਈ ਸੀ ਗਲਤੀ?
ਹਾਂ ਜੀ, ਹਾਂ।
ਹੈ? ਤੇਰੇ ਭਾਈ ਤੋਂ ਬਿਨਾਂ ਹੋਰ ਤੁਹਾਡੇ ਗਲਤੀ ਕਿਹਤੋਂ ਹੋਈ ਸੀਗੀ?
ਹੋਰ ਨਹੀਂ ਹੋਈ ਗਈ ਨਾ ਕਦੇ ਆਪਣੇ ਜਵਾਕਾਂ ਦਾ ਕਦੇ ਨਾ ਭਾਇਆ ਨਾ ਕੋਈ ਆਪਦਾ ਜੀ ਆਪਣਾ।
ਨਾ ਤੇਰੇ ਜਵਾਕਾਂ ਦਾ ਆਇਆ, ਨਾ ਕਿਸੇ ਹੋਰ ਦਾ ਆਇਆ।
ਹਾਂ ਜੀ।
ਹੁਣ ਐਂ ਦੱਸ ਭਾਈ ਬਣ ਕੇ, ਲਵ ਮੈਰਿਜ ਕਿਹਨੇ ਕਰਾਈ ਸੀ?
ਮੁੰਡੇ ਨੇ ਕਰਾਈ ਜੀ, ਛੋਟੇ ਨੇ, ਤੂੰ ਤਾਂ ਦੱਸਿਆ ਹੀ।
ਕਿੱਥੇ ਕਰਾਈ ਸੀ?
ਉਹ ਇੱਧਰ ਜਗਾਧਰੀ ਕੰਨੀ ਆਈ, ਮੈਂ ਤਾਂ ਗਿਆ ਵੀ ਨਹੀਂ ਨਾਲ। ਆਪੇ ਹੀ ਆਪੇ ਹੀ ਗੱਲਬਾਤ ਕਰਕੇ ਹੀ ਉੱਥੇ ਚੰਡੀਗੜ੍ਹ ਤੋਂ ਬਰਾਤ ਲੈ ਗਈ।
ਵਗ ਜਾਂਦਾ। ਚੰਡੀਗੜ੍ਹ ਤੋਂ ਹੀ ਬਰਾਤ ਲੈ ਗਏ ਜੀ?
ਹਾਂ ਜੀ।
ਹਾਂਜੀ ਬਾਬਾ ਜੀ, ਠੀਕ ਹੈ ਬਾਬਾ ਜੀ, ਕਹਿ ਦਿੰਦੇ ਆਪਾਂ ਨੂੰ ਚੱਕਰ ਮਹਾਰਾਜ ਕਹਿ ਦਿੰਦੇ। ਕੋਈ ਜਨਾਨੀ ਹੈ ਮਿੱਤਰਾ, ਠੀਕ ਹੈ, ਜਿਹਨੇ ਤੁਹਾਡਾ ਘਰ ਖਰਾਬ ਕੀਤਾ ਹੈਗਾ।
ਅੱਛਾ ਜੀ।
ਠੀਕ ਆ, ਹਾਂਜੀ, ਮੇਰਾ ਅੰਦਾਜ਼ਾ 4 ਸਾਲ ਹੋ ਗਏ ਤੁਹਾਡੇ ਕੰਮ ਉਲਝੇ ਨੂੰ ਵੀਰੇ। ਇਹਦਾ ਚਿਰ ਹੋ ਗਿਆ?
ਹਾਂ ਜੀ।
ਕੀ ਕੰਮ ਕਰਦਾ ਤੂੰ?
ਮੈਂ ਟਾਇਲ ਦਾ ਹੀ ਕੰਮ ਹੈ।
ਹੈ?
ਆਹ ਲਾਉਂਦੇ ਜੀ ਟਾਈਲਾਂ ਜੀ, ਲਵਾਉਣੀਆਂ ਨਹੀਂ ਜੀ ਉਰੇ, ਤਾਂ ਹੀ ਬੁਲਾਇਆ ਮਾਈ ਨੇ ਇਹਨੂੰ।
ਠੀਕ ਹੈ।
ਬਹੁਤ ਗਲਤੀ ਤੇ ਲਾਇਆ।
ਬਾ ਉਰੇ ਲਵਾਉਣੀਆਂ ਨੇ।
ਲੈ ਵੀ ਮਿੱਤਰਾ, ਤੇਰਾ ਕੰਮ ਵੀ ਚੱਲ ਪਊਗਾ ਤੇ ਤੇਰਾ ਪਰਿਵਾਰ ਵੀ ਇਕੱਠਾ ਹੋ ਜਾਊਗਾ।
ਠੀਕ ਹੈ ਜੀ।
ਠੀਕ ਹੈ, ਇੱਕ ਤਾਂ ਮੰਨ ਲਾ ਮਾਤਾ ਸੀਤਲਾ ਨੂੰ।
ਠੀਕ ਹੈ ਜੀ।
ਠੀਕ ਹੈ, ਸਮਝ ਗਿਆ ਨਾ? ਤੇ ਦੂਜਾ ਮੰਨ ਮਾਤਾ ਕਾਲਕਾ ਨੂੰ, ਕਹਿ ਮਾਤਾ ਮੈਂ ਤੈਨੂੰ ਤੇਰੇ ਮੰਦਿਰ ਜਾ ਕੇ ਮੰਨ ਗਿਆ, ਜਿੱਥੋਂ ਇਹ ਚੀਜ਼ ਇਹਨੂੰ ਉਧਰ ਹੀ ਪਹੁੰਚਾ ਦੇ, ਮੇਰਾ ਭਲਾ ਕਰ ਦੇ, ਤੇਰਾ ਕੰਮ ਸਹੀ ਹੋ ਜਾਊਗਾ।
ਠੀਕ ਹੈ।
ਠੀਕ ਹੈ, ਹਾਂਜੀ। ਪੁੱਛ ਲੈ ਇਹਨੂੰ, ਪਤਾ ਹੀ ਹੋਣਾ ਜੀ। ਸੋਧੀ ਕੌਣ ਹੈ?
ਭਤੀਜਾ ਹੀ ਮੇਰਾ।
ਹੈ?
ਭਤੀਜਾ ਹੀ ਮੇਰਾ।
ਭਤੀਜਾ ਕਿਹਨੂੰ ਕਹਿੰਦੇ ਨੇ?
ਭਤੀਜਾ ਜੀ, ਜਿਵੇਂ ਆਪਣਾ ਰਿੰਕੂ ਵਾਲਾ ਮੱਦੀ ਹੈ ਜਿਵੇਂ ਜੀ।
ਭਾਈ ਦਾ ਮੁੰਡਾ।
ਭਾਈ ਦਾ ਮੁੰਡਾ ਜੀ।
ਭਾਈ ਦਾ ਮੁੰਡਾ, ਹਾਂਜੀ। ਠੀਕ ਹੈ ਬਾਬਾ ਜੀ, ਕਹਿ ਦਿੰਦੇ ਆ।
ਤੂੰ ਆ ਗੁਰਜੋਤ ਦਾ।
ਤੁਹਾਡੇ ਬਾਬੇ ਭੋਰੀ ਨੇ ਵੀ ਚੱਕਰ ਮਾਰ, ਓਹ ਤੁਹਾਨੂੰ ਇਹ ਨਹੀਂ ਪਤਾ ਯਾਰ ਵੀ ਕੀ ਕਰ ਰਹੇ ਹੋ। ਤੁਹਾਡੇ ਚੱਕਰ ਭੋਰੀ ਨੇ ਵੀ ਪਾ ਰੱਖਿਆ ਹੈਗਾ।
ਅੱਛਾ ਜੀ।
ਤੁਸੀਂ ਮੰਨਦੇ ਹੋ?
ਨਾ ਜੀ।
ਹੈ? ਥੋੜੀ ਨਹਾਉਣ ਧੋਣ ਦੀ ਖੇਚਲਾ ਘੱਟ ਕੌਣ ਕਰਦਾ?
ਕਹਿ ਕਹਿ ਕੇ ਨਵਾਉਂਦੇ ਹੋਣ।
ਉਹੀ ਨਹੀਂ ਨਹਾਉਂਦੇ ਜੀ, ਜਿਹੜੇ ਨੂੰ ਵਿਆਹ ਕੇ ਲਿਆਇਆ ਦੋਨੇ।
ਲਵ ਮੈਰਿਜ ਵਾਲੇ ਜੀ।
ਉਹ ਦੋਨੇ ਹੀ ਨਹੀਂ, ਉਹਦਾ ਮੂੰਹ ਹੱਥ ਧੋਤੇ ਬਸ ਲੰਘ ਗਏ।
ਅੱਛਾ, ਮੂੰਹ ਹੱਥ ਧੋਤੇ ਲੰਘ ਗਏ।
ਸ਼ੁਗਲਾ ਮੁਗਲਾ ਹੋ ਜਾਂਦਾ ਜੀ ਨਾਲ ਦੀ ਨਾਲ।
ਤੇ ਜਦੋਂ ਤੁਸੀਂ ਮਾਤਾ ਵਿਚਾਰੀ ਬੌਲੀ ਕਰਤੀ ਠੰਡਾ ਪਾਣੀ ਪਾ ਪਾ ਕੇ, ਆਪਦੇ ਤੁਸੀਂ ਬੋਲੀ ਹੈਗੇ ਹੈ।
ਨਹੀਂ, ਬਾਕੀ ਤਾਂ ਸਾਰੇ ਸਵੇਰੇ ਸ਼ਾਮ ਨਹਾਉਣ ਵਾਲੇ ਨੇ ਜੀ, ਕੰਮ ਵਾਲੇ ਨੇ ਜੀ।
ਕੋਈ ਗੱਲ ਨਹੀਂ। ਹਾਂਜੀ ਬਾਬਾ ਜੀ, ਤੁਹਾਡੇ ਤੇ ਨਾ ਕਿਸੇ ਨੇ ਕੰਮ ਉਲਟ ਕੀਤਾ ਹੋਵੇ ਮਿੱਤਰਾ, ਜਿਹਦੇ ਕਾਰਨ ਤੁਹਾਡਾ ਕੰਮ ਖਰਾਬ ਹੋਇਆ। ਸਹੀ ਹੋ ਜਾਊਗਾ, ਐਡਾ ਕੋਈ ਚੱਕਰ ਨਹੀਂ ਹੈਗਾ। ਇੱਕ ਤਾਂ ਮੰਨ ਕੇ ਆ ਮਾਤਾ ਨੂੰ ਕਾਲਕਾ ਨੂੰ ਪਟਿਆਲੇ ਜਾ ਕੇ।
ਠੀਕ ਹੈ ਜੀ।
ਠੀਕ ਹੈ, ਇੱਕ ਮਾਤਾ ਦਾ ਪੱਕਾ ਸਮਾਨ ਲਾ ਦੇ। ਠੀਕ ਹੈ, ਪਹਿਲਾਂ ਮਿੰਨਤਵਾੜੀ ਕਰਿਆ ਕਰ ਮਿੱਤਰਾ ਮਾਤਾ ਦੀ ਮਨਾਨਣ ਦੀ, ਫਿਰ ਉਹਦੇ ਪਾਣੀ ਪਾਇਆ ਕਰ।
ਠੀਕ ਹੈ ਜੀ।
ਸਮਝ ਗਿਆ ਨਾ ਮੇਰੇ ਵੀਰ? ਏਦਾਂ ਕੰਮ ਕਰਨਾ, ਮਾਤਾ ਤੇਰੇ ਘਰੇ ਕਿਰਪਾ ਕਰ ਦੂਗਾ।
ਧੰਨਵਾਦ।
ਠੀਕ ਹੈ, ਤੇਰੀ ਬੱਲੇ ਬੱਲੇ, ਟੇਕ ਨੂੰ ਮੱਥਾ, ਕਿਰਪਾ ਹੋ। ਬੋਲ ਬਾਬਾ ਤੇਰੇ ਸੱਚੇ।
ਸਦਾ ਹੀ ਜੈ, ਸਦਾ ਹੀ ਜੈ।